ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਈ ਗੱਬਣ ਵੱਛੀਆਂ ਨੇ, ਇੱਕ ਵਹਿੜ ਆ ਬਈ ਪਹਿਲਾ ਸੂਆ ਸੂੰਦੀ ਆ, ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਪਿੰਡ ਘੰਡਾ ਬੰਨਾ ਜੀ। ਨਾਮ ਅਨਮੋਲਪ੍ਰੀਤ ਸਿੰਘ ਸਾਨੋ ਭੋਲਾ ਸਿੰਘ।
ਠੀਕ ਆ ਬਾਈ। ਜ਼ਿਲ੍ਹਾ ਕਿਹੜਾ ਪੈਂਦਾ?
ਬਠਿੰਡਾ ਜੀ।
ਤਹਿਸੀਲ ਬਾਈ?
ਫੂਲ ਬਾਈ।
ਨੇੜੇ ਪਿੰਡ ਬਾਈ?
ਛੰਨਾ ਗੁਲਾਬ ਸਿੰਘ, ਭਾਈ ਰੂਪਾ ਭਦੌੜੀ।
ਮੋਬਾਈਲ ਨੰਬਰ ਬੋਲ।
9879955615।
ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂੰਦੀ ਆ ਬਾਈ?
ਪਹਿਲਾ ਸੂੰਦੀ ਆ ਬਾਈ।
ਕਿੰਨੇ ਦਿਨਾਂ ਦੀ ਕੱਚੀ ਆ?
14 ਤਰੀਕ ਨੂੰ ਦਿਨ ਪੂਰੇ ਆ ਜੀ।
14 ਨੂੰ। ਅੱਜ ਕਿੰਨੀ, 17 ਹੋ ਗਈ?
ਹਾਂਜੀ।
17 ਤਰੀਕ ਹੋ ਗਈ, 14 ਤਰੀਕ ਨੂੰ ਕਰਮ ਵਾਲੀ ਦੇ ਦਿਨ ਪੂਰੇ ਆ। ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ ਬਾਈ?
ਇਹਦੀ ਮਾਂ ਨੇ ਦਿੱਤਾ ਸੀਗਾ ਜੀ 20-25 ਕਿਲੋ।
20-25 ਕਿਲੋ, ਠੀਕ ਆ ਬਾਈ। ਇਹ ਤੋਂ ਕਿੰਨੀ ਕੁ ਉਮੀਦ ਕਰਦੇ ਹੋ ਬਾਈ?
ਦੇਣਾ ਚਾਹੀਦਾ ਜੀ 24-25 ਕਿਲੋ ਤਾਂ ਇਹਨੂੰ ਪਹਿਲਾਂ ਨੂੰ।
ਥਣ ਬਹੁਤ ਚੰਗਾ, ਪੂਰੀ ਵਿੱਥੀ ਦੇ ਥਣ, ਢਿੱਲਾਂ ਬਹੁਤ ਪਈਆਂ ਨੇ, ਕੱਦ ਚੰਗਾ, ਬਰੀਡ ਚੰਗੀ ਆ, ਥੋੜੀ ਵੱਡੀ ਹੋ ਕੇ ਬਣੀ ਆ ਹਨਾ।
ਹਾਂਜੀ ਬਾਈ।
ਠੀਕ ਆ ਬਾਈ। ਕੀ ਮੁੱਲ ਆ ਬਾਈ ਇਹਦਾ ਜਾਇਜ਼ ਆ?
ਇਹਦਾ ਜੀ 80,000 ਕਰਦੇ ਹਾਂ।
ਮਾਨਤਾਨ ਹੋ ਜੂ?
ਹਾਂਜੀ ਕਰਦੇ।
ਠੀਕ ਆ ਬਾਈ, 80,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਬਾਈ 2 ਨੰਬਰ ਤੇ ਕਿੰਨੇ ਟਾਈਮ ਦੀ ਗੱਭਣ ਵੱਛੀ?
ਇਹ ਦੋਨੇ ਹੀ 6-6 ਮਹੀਨੇ ਦੇ ਗੱਭਣ।
ਚੈੱਕ ਪਾਸ ਆ ਬਾਈ?
ਹਾਂਜੀ, ਕੋਈ ਵੀ ਕਰਵਾ ਸਕਦਾ ਜੀ।
ਠੀਕ ਆ ਬਾਈ। ਤੇ ਇਹਦੀ ਮਾਂ ਦਾ ਰਿਕਾਰਡ ਕੀ ਆ ਦੁੱਧ ਦਾ?
ਇਹਦੀ ਮਾਂ ਦਾ ਆਪਾਂ ਨੂੰ ਪਤਾ ਨਹੀਂ।
ਓਕੇ ਬਾਈ। ਕਿਹੜੇ ਸੀਮਨ ਦੀ ਆ ਪਤਾ ਕੁਛ ਬਾਈ?
ਇਹਦਾ ਨਹੀਂ ਪਤਾ ਬਈ।
ਓਕੇ ਬਾਈ, ਠੀਕ ਆ। ਫੁੱਲ ਕੱਦ ਆ, ਫੁੱਲ ਪਲੀ ਵੀ ਆ, ਪ੍ਰਿੰਟ ਬਹੁਤ ਚੰਗਾ, ਢਿੱਲਾਂ ਦਿਖਾਉਣਾ, ਅਡਰ ਦੀ ਕੁਆਲਿਟੀ ਜਿਹੜੀ ਕਮਾਲ ਦੀ ਤਿਆਰ ਕਰੂ। ਬਾਲ ਦੇਖੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ ਬਾਈ। ਕੀ ਮੁੱਲ ਆ ਬਾਈ ਇਹਦਾ ਜਾਇਜ਼ ਆ?
ਇਹ ਦੋਨਾਂ ਦੀ ਆਪਾਂ 85,000 ਕਰਦੇ ਹਾਂ ਜੀ ਜੋੜੇ।
ਜੋੜੇ ਦਾ ਹੀ?
ਹਾਂਜੀ।
ਠੀਕ ਆ, ਜੋੜੇ ਦਾ ਹੀ ਮੁੱਲ 85,000 ਰੁਪਈਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਇਹ ਵੀ 6 ਮਹੀਨੇ ਦੀ ਗੱਭਣ?
ਹਾਂਜੀ।
ਚੈੱਕ ਪਾਸ ਆ ਬਾਈ?
ਇਹ ਚੈੱਕ ਪਾਸ।
ਇਹਦੀ ਮਾਂ ਦਾ ਦੁੱਧ ਬਾਈ?
ਇਹਦੀ ਮਾਂ ਦਾ ਸੀਗਾ ਜੀ 25-26 ਕਿਲੋ, ਪੈਪਰ ਦੀ ਆ ਬਾਈ।
ਓਕੇ ਬਾਈ, ਠੀਕ ਆ ਬਾਈ। ਮੁੱਲ ਬਾਈ ਜੋੜੇ ਦਾ ਹੀ 85,000 ਰੁਪਈਆ, ਮਾਨਤਾਨ ਜ਼ਰੂਰ ਹੋ ਜੂ।
ਹਾਂਜੀ।
ਤੋਰੇ ਤਾਰੇ ਦੀ ਓਕੇ ਆ ਬਾਈ?
ਹਾਂ, ਤੋਰ ਕੇ ਦਿਖਾ ਦਿੰਦੇ।
ਦਿਖਾ ਦੇ ਬਾਈ, ਕੋਈ ਚੱਕਰ ਨਹੀਂ, ਤੋਰ ਕੇ ਕੋਈ ਚੱਕਰ ਨਹੀਂ, ਦਿਖਾ ਦਿੰਦੇ ਆ ਬਾਈ। ਕੱਦ ਚੰਗਾ, ਬਰੀਡ ਚੰਗੀ ਆ, ਪਲੀ ਵੀ ਆ ਵੱਛੀ ਬਾਈ, ਫੇਸ ਫੂਸ ਬਹੁਤ ਚੰਗਾ, ਝੋਲੀ ਇੱਕ ਨੰਬਰ ਆ। ਬਾਕੀ ਤੋਰ ਕੇ ਵੀ ਦਿਖਾ ਦਿੰਦੇ, ਕੋਈ ਚੱਕਰ ਨਹੀਂ ਗਾ। ਲੈ ਬਾਈ, ਫੇਸ ਬੜਾ ਚੰਗਾ, ਕੱਦ ਬਰੀਡ ਫੁੱਲ ਆ ਬਾਈ। ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਤੇ ਕਿਸੇ ਵੀਰ ਨੂੰ ਬਾਈ ਤਿੰਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਇਹ ਵੀ ਤੋਰ ਦੇ ਬਾਈ, ਥੋੜਾ ਡਰਦੀ ਆ ਨਾ ਉਹ।
ਇਹ ਤਲਿਆਰੇ ਦੀ ਮੰਨਦੀਆਂ ਜੀ ਹਲਕਾ।
ਤਲਿਆਰਾ ਨਹੀਂ ਪਾਇਆ ਹਨਾ ਕਦੇ?
ਹਾਂਜੀ, ਖੁੱਲੀਆਂ ਸੀ।
ਹੂੰ, ਠੀਕ ਆ ਬਾਈ।
ਫੇਸ ਬਿਊਟੀ ਚੈੱਕ ਕਰ ਲਓ, ਕੱਦ ਬਰੀਡ ਫੁੱਲ ਆ ਬਈ, ਝੋਲੀ ਝੋਲੀ ਚੰਗੀ ਆ। ਤੋਰਾ ਇਹਦਾ ਵੀ ਇੱਕ ਨੰਬਰ ਆ ਕਰਮ ਵਾਲੀ ਦਾ। ਥੋੜੀ ਤਲਿਆਰੇ ਦੀ ਹਲਕਤ ਮਾਰਨੇ, ਖੁੱਲੀਆਂ ਛੱਡੀਆਂ ਹੋਈਆਂ ਸੀ ਬਾਈ ਦੀਆਂ, ਫਾਰਮ ਆ ਨਾ ਬਾਈ ਦਾ, ਇੱਧਰ ਜਗਾੜ ਬਾਈ ਦਾ ਸਾਰਾ ਬਣਾਇਆ ਵਾ, ਖੁੱਲੀਆਂ ਛੱਡੀਆਂ ਹੋਈਆਂ ਸੀਗੀਆਂ। ਇਹ ਤਾਂ ਅੱਜ ਬਾਈ ਨੇ ਵੀਡੀਓ ਪਾਉਣੀ ਕਰਕੇ ਨਮਾ ਕੇ ਤਲਿਆਰੇ ਪਾਏ ਆ। ਤੇ ਆ ਵੀ ਵੈੜ ਤੋਰ ਦੇ ਬਾਈ। ਵੈੜ ਚੰਗੀ ਆ, ਥੋੜੀ ਵੱਡੀ ਹੋ ਕੇ ਬਣੀ ਆ, ਉਹ ਕੱਦ ਕਾਠ ਚੰਗਾ, ਚੰਗੀ ਆ, ਪਲੀ ਵੀ ਆ, ਢਾਂਚੇ ਦੀ ਚੰਗੀ ਆ, ਝੋਲੀ ਇੱਕ ਨੰਬਰ ਆ, ਥਣ ਬਹੁਤ ਚੰਗਾ ਬਾਈ। ਫੇਸ ਬਿਊਟੀ ਵੀ ਕਰਮ ਵਾਲੀ ਆ ਦੇਖ, ਬਹੁਤ ਚੰਗੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ ਬਾਈ। ਮੋੜ ਲਿਆ ਵੀਰੇ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।